ਕ੍ਰਿਪਟ 2.5 ਸਾਲ ਪਹਿਲਾਂ ਲੁਧਿਆਣਾ ਦੀ 2.5 ਸਾਲ ਦੀ 마ਸੂਮ ਬੱਚੀ ਦਿਲਰੋਜ ਇਸ ਦੁਨੀਆ ਨੂੰ ਅਲਵਿਦਾਖ ਦਿਂਦੀ ਹੈ ਤੇ ਗਵਾਂਡਨ ਤੇ ਇਲਜ਼ਾਮ ਲੱਗਦੇ ਨੇ ਕਿ ਉਸ ਦੇ ਵੱਲੋਂ ਹੀ ਬੱਚੀ ਦੇ ਨਾਲ ਬਹੁਤ ਵੱਡਾ ਕਾਂਡ ਕੀਤਾ ਗਿਆ। ਅਜਿਸ ਤੋਂ ਬਾਅਦ ਅਦਾਲਤਾਂ ਦੇ ਵਿੱਚ ਕੇਸ ਚੱਲਦਾ ਤੇ ਬਿੱਤੇ ਦਿਨ ਇਸ ਗਵਾਂਡਨ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਰੋਂਦਾ ਹੋਇਆ ਆਪਣੀ ਉਸ 마ਸੂਮ ਬੱਚੀ ਨੂੰ ਯਾਦ ਕਰ ਰਿਹਾ ਜੋ ਕਿ ਕ੍ਰਿਪਟ 2.5 ਸਾਲ ਪਹਿਲਾਂ ਉਹਨਾਂ ਤੋਂ ਦੂਰ ਹੋ ਗਈ ਸੀ ਤੇ ਅੱਜ ਪਰਿਵਾਰ ਉਸੇ ਥਾਂ ਤੇ ਪਹੁੰਚਦਾ ਜਿਸ ਥਾਂ ਤੇ ਦਿਲ ਰੋਜ ਨੂੰ ਦਫ਼ਨ ਕੀਤਾ ਗਿਆ ਸੀ ਤੇ ਮਾਂ ਰੋਂਦੇ ਹੋਏ ਕਿ ਕੁਝ ਕਹਿੰਦੀ ਐ ਆਓ ਸੁਣਦੇ ਹਾਂ ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ ਉਹ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਈ ਹੈ ਸੰਗਤ ਦੀ ਅਰਦਾਸਾਂ ਤੇ ਬੂਰ ਪਿਆ ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ ਮੇਰੇ ਵਕੀਲ ਪਰਯੋਕਰ ਘੁੰਮਣ ਜੀ ਪੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ ਤੇ ਅੱਜ ਇਥੇ ਮਤਾਂ ਅੱਜ ਨਮਨ ਕਰਨ ਵਾਸਤੇ ਕੰਕਿਓ ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹਾਂ ਜੀ ਜੀ ਆ ਜੀ ਇਸ ਜਗ੍ਹਾ ਤੇ ਉਹ ਪੱਪਣデア ਕੀ ਉਹਨੂੰ ਦੱਬਿਆ ਸੀਗਾ ਜੀ ਸਿਰ ਚਿੱਟਾ ਮਾਰੀਆਂ ਸੀਗੀਆਂ ਜੀ ਹੁਣ ਅਰਦਾਸ ਕਰਦੇ ਸੱਚੇ ਬਾਸ਼ਾ ਬਾਬਾ ਜੀ ਸਾਰੀ ਸੰਗਤ ਅਰਦਾਸ ਕਰਾ ਸਾਡੀ ਦੁਲਹਰ ਸਾਡੇ ਘਰੇ ਫੇਰ ਵਾਪਸ ਆਵੇ ਉਹ ਇਹ ਸਭ ਕਲਕਾਰੀਆਂ ਸਾਡੇ ਘਰੇ ਫੇਰ ਵਚਣ ਜੀ ਲੱਗਦਾ ਕਿ ਇੱਕ ਵੱਡਾ ਦੁੱਖਾ ਜਿਹੜਾ ਕਦੇ ਵੀ ਨਹੀਂ ਜਿਹੜਾ ਗਿਆ ਹੀ ਨਹੀਂ ਜਾ ਸਕਦਾ ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਯੂਰੋਪੀ ਨੂੰ ਉਸ ਦੇਸ਼ੀ ਨੂੰ ਮਿਲ ਚੁੱਕੀ ਹੈ ਨਹੀਂ ਜੀ ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ ਸਾਰੀ ਉਮਰ ਨਹੀਂ ਭੁੱਲ ਸਕਦੇ ਜਿਹੜੇ ਜੋੜ ਕੀਤਾ ਜੀ ਨਾ ਗਿਆ ਬੜੀ ਦੇਰ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਿ اروਪੀ ਨੂੰ ਜਿਹੜਾ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ ਪਹਿਲਾਂ ਤਾਂ ਮੈਂ ਪਰਮਾਧਾਨਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਦਿੱਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਬੜੀਆ ਬੋਲਿਆ ਜੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੇ ਜੱਜ ਹੁੰਦੇ ਆ ਨਾ ਇਹ ਪਵਿੱਤਰ ਰੂਹਾਂ ਜੀ। ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਹੀ। ਕਿਉਂ ਪੂਰਾ ਇਨਸਾਫ ਦਿੱਤਾ। ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕੀਤਾ। ਬਾਕੀ ਮੇਰੇ ਵਕੀਲ ਆ ਪਰਯੋਗਕਰ ਘੁੰਮਣ। ਇਹਨਾਂ ਨੇ ਮੇਰੇ ਤੋਂ ਅੱਜ ਤੱਕ 1 ਰੁਪਿਆ ਨਹੀਂ ਲਿਆ। ਨਾ ਹੀ ਕਹਿੰਦੇ ਮੈਂ ਲੈਣਾ। ਜ਼ਿੰਦਗੀ 'ਚ ਵੀ ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ ਕਹਿੰਦੇ। ਇਹ ਕੇਸ ਦਾ ਵੀ ਕਹਿੰਦੇ ਕੋਈ ਵੀ ਪਰਮਾਜ਼ਾ ਨਾ ਕਰੇ ਤੁਹਾਡੇ ਕੋਲ ਲੋਡ ਪਈਏ ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਵਾਂਗਾ। ਤੈਨੂੰ ਬਹੁਤ ਬਹੁਤ ਸ਼ੁਕਰਾਨਾ ਕਰਦਾ ਤੇ ਬੀੜੀ ਗੋਪਤਾ ਜੀ ਦਾ ਇਹਨਾਂ ਦੇ ਜੋ ਮੱਜ ਅੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਯਵਕਰ ਘੁੰਮਣ ਜੀ ਦੀ ਬਦੌਲਤ ਜਿੱਤ ਸਕਦਾ ਹੈ ਅੱਜ ਨਮਨ ਕਰਨ ਵਾਸਤੇ ਪਹੁੰਚਿਆ ਲੱਗਦਾ ਕਿ ਜਿਹੜੀ ਆ ਮਤਲਬ ਧੀਆਂ ਜਿਹੜੀਆਂ ਨੇ ਕਦੇ ਦਿਲੋਂ ਵਿਸਾਰੀਆਂ ਨਹੀਂ ਜਾ ਸਕਦੀ ਹਮੇਸ਼ਾ ਕੋ ਉਹ ਦੂਰ ਹੋ ਚੁੱਕੀ ਆ ਕਾਫੀ ਇੱਕ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ ਲੋਕ ਕਹਿੰਦੇ ਆ ਮੇਰੇ ਮੁੰਡਾ ਹੋਵੇ ਮੈਂ ਨਾ ਜਦੋਂ ਮੇਰੇ ਜਨੂੰ ਪੋਤਾ ਹੋਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਜਦੋਂ ਮੇਰੇ ਦਿ ਲੋਜ ਹੋਈ ਆ ਪੋਤੀ ਮੇਰੀ ਇਹਦੀ ਮੈਂ ਖੁਸ਼ੀ ਵੱਧ ਮਣਾਈ ਸੀ ਘਰੇ ਇਹਨੂੰ ਢੋਲ ਠਮੱਕੇ ਪੂਰੇ ਠਾਰਨਾ ਲੱਗੀ ਗਿਆ ਸੀ ਘਰੇ ਅੱਜ ਹੁਣ ਇਹਦੇ ਅਸਲੀ ਘਰੇ ਮ ਆਇਆ ਜਿੱਥੇ ਉਹ ਪਾਪਨ ਡੈਨ ਉਹ ਘਰ ਬਣਾ ਕੇ ਗਈ ਆ ਇੱਥੇ ਮੈਂ ਉਹਨੂੰ ਬੇਨਤੀਆਂ ਕਰਨ ਆਇਆ ਝੋਲੀਆਂ ਅਟ ਕੇ ਲੈ ਦਿੱ ਲੋਏ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਤੇ 2 ਸਾਲ ਤੇ 4 ਮਹੀਨੇ 21 ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ ਹੁਣ ਮੈਂ ਤੈਨੂੰ ਬਹੁਤ ਮੈਂ ਲਾਲ ਲੈਣ ਆਇਆ ਹੁਣ ਹੁਣ ਮੇਰੇ ਨਾਲ ਤੁਹਾਡੇ ਵੇ ਬੇਨਤੀਆਂ ਕਰਦਾ ਤੁਹਾਡੇ ਜਰੀਏ ਲੈ ਹੁਣ ਮੇਰੇ ਘਰ ਆ ਜਵੇ ਹੁਣ ਤੈਨੂੰ ਕਦੇ ਵੀ ਭੁੱਲੀ ਨਹੀਂ ਸਕਦੇ ਬੇਸ਼ੱਕ ਜਿਹੜਾ ਫੈਸਲਾ ਤਾਂ ਜਿਹੜਾ ਸੁਣਾਈ ਦਿੱਤਾ ਗਿਆ ਵਾ ਮੰਗਲ ਦੇ ਦਬਾਬ ਕੋਲੋਂ ਪਰ ਭੁੱਲਿਆ ਨਹੀਂ ਜਾ ਸਕਦਾ ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ ਮੈਂ ਤਾਂ ਭੁੱਲ ਕਿੱਥੇ ਸਕਦਾ ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ ਮੇਰੇ ਭੈਣ ਭਰਾ ਬੱਚੇ ਬਜ਼ੁਰਗ ਇਹ ਨਹੀਂ ਤੁਸੀਂ ਭੁੱਲੇ ਮੈਂ ਤਾਂ ਭੁੱਲੀ ਨਹੀਂ ਸਾਦਾ ਮੈਂ ਤਾਂ ਹਰ ਟਾਈਮ ਤੇਰੇ ਯਾਦ ਆ ਜੀ ਮੈਂ ਵੀ ਉਹਦਾ ਨਹੀਂ ਲਾਪਰੰਦਰ ਨੂੰ ਇਹ ਕਰਵਾਉਂਦਾ ਕਿ ਇੱਥੇ ਉਹਨੂੰ ਲਾ ਦੇ ਦੋਸ ਨੂੰ ਇਹ ਸਾਈਟ ਤੇ ਜੀ ਜੋ ਮੰਗ ਕੀਤੀ ਸੀ ਉਹ ਸੁਣੀ ਹੈ ਮਾਨਜੋਗ ਦੱਸਦਾ ਮੈਂ ਕੋਲੇ ਪੂਰੇ ਵਰਦੀਆਂ ਫਾਂਸੀ ਦੀ ਮੰਗ ਸੀਗੀ ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਆ ਅੱਜ ਕੋਈ ਫੇਰ ਨੰਮਨ ਕਰਨ ਵਾਸਤੇ ਜਗ੍ਹਾ ਤੇ ਪਹੁੰਚੀ ਹਾਂ ਜਿੱਥੇ ਜਗ੍ਹਾ ਤੇ ਉੱਤੇ ਬੇਰੇਮਨ ਹਾਊਸ ਨਿਗਰਹਾ ਤੇ ਪਿਆ ਗਿਆ ਸੀ ਲੱਗਦਾ ਕਿ ਉਹ ਜਿਹੜੀਆਂ ਅਨਜਾਤਾ ਨੇ ਬਾਹਰ-ਬਾਹਰ ਉਠਾਉਂਦੀਆਂ ਨੇ ਤੇ ਉਹਨਾਂ ਨੂੰ ਕੋਲ ਇੱਥੇ ਕੜ ਕੇ ਲਤਨਾ ਸਰੀਰ ਦਾ ਬੋਝ ਨਹੀਂ ਚੱਲਦੀਆਂ ਇਸ ਜਗ੍ਹਾ ਤੇ ਖੜ ਕੇ ਬੇੜੀ ਦੀ ਫੋਟੋ ਪਰਮਿਸ਼ਨ ਦਿੰਦੀਆਂ ਆਪਣੇ ਨਾਮ ਦਾ ਰਹਿੰਦੀ ਹੈ ਜਿਵੇਂ ਉਹ ਨਹੀਂ ਜਾਗਉਂਦੀ ਜਿੰਨਾ ਆਹ سامنے ਦੇ ਜੋ ਹਲਾਕ ਲੀ ਅੱਖਾਂ ਮੁਰੇ ਆਉਂਦੀਆਂ ਤਸਵੀਰਾਂ ਨੇ 22 ਸਾਲ ਦਸੰਗਾਰਸ਼ ਵਿੱਚ ਇੱਕ ਇੱਕ ਦਿਮਾਗ ਚ ਭਰੇਕਾ ਸੀ ਕਿ ਉਹਨੂੰ ਸਜਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ ਸੋਚਿਆ ਪਰ ਨਹੀਂ ਮੈਂ ਫਿਰ ਵੀ ਅਜੇ ਖਾਲੀ ਹੱਥਾਂ ਕੋਈ ਦਿਲ ਰੋਜ਼ ਚਾਹੀਦੀ ਹੈ ਮੈਨੂੰ ਬਾਬਾ ਜੀ ਅੱਗੇ ਅਰਦਾਸ ਆ ਜਾਨਨੇ ਹੂੰ ਕਿ ਦੁਆਰਾ ਸਾਬ ਜਿਹੜਾ ਕਿ ਹੈਕਰ ਵੀ ਬਾੜ ਕਰ ਰਹੇ ਸੀ ਬਿਲਕੁਲ ਜਾਨਨੇ ਆ ਜਾਨਨੇ